ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Immigration, Refugees and Citizenship Canada ਨੇ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰਨ ਦੇ ਲਈ ਹੋਰ ਸੱਦਾ ਪੱਤਰ ਜਾਰੀ ਕੀਤੇ ਨੇ। ਇਮੀਗ੍ਰੇਸ਼ਨ ਵਿਭਾਗ ਨੇ ਐਕਸਪ੍ਰੈਸ ਐਂਟਰੀ ਹੈਲਥ ਕੇਅਰ ਅਤੇ ਸੋਸ਼ਲ ਸਰਵਿਸ ਕਿੱਤਿਆਂ ਦੀ ਸ਼੍ਰੇਣੀ ਦੇ ਵਿੱਚ ਉਮੀਦਵਾਰਾਂ ਦੇ ਲਈ ਇੱਕ ਡਰਾਅ ਦੇ ਵਿੱਚ ਚਾਰ ਹਜ਼ਾਰ ਆਈਟੀਏ ਜਾਰੀ ਕੀਤੇ ਨੇ। ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਦੇ ਲਈ ਉਮੀਦਵਾਰਾਂ ਦੇ ਕੋਲ ਇਹ ਮਾਪਦੰਡ ਹੋਣਾ ਜ਼ਰੂਰੀ ਹੈ, ਜਿਵੇਂ ਕਿ ਘੱਟ-ਘੱਟ ਵਿਆਪਕ ਦਰਜਾਬੰਦੀ ਪ੍ਰਣਾਲੀ, ਜਿਸ ਨੂੰ ਅਸੀਂ ਸੀਆਰਐਸ ਸਕੋਰ ਵੀ ਕਹਿ ਦਿੰਦੇ ਹਾਂ, ਉਹ ਚਾਰ ਸੌ ਪਚੱਤਰ ਹੋਣਾ ਜ਼ਰੂਰੀ ਹੈ। ਦੂਜਾ, ਤੇਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਯੂਟੀਸੀ ਟਾਈਮ ਦੇ ਅਨੁਸਾਰ ਦੁਪਹਿਰ ਇੱਕ ਵੱਜ ਕੇ ਅੱਠ ਮਿੰਟ ਤੋਂ ਪਹਿਲਾਂ ਇੱਕ ਐਕਸਪ੍ਰੈਸ ਐਂਟਰੀ ਉਮੀਦਵਾਰ ਦੀ ਪ੍ਰੋਫਾਈਲ ਤਿਆਰ ਕੀਤੀ ਹੋਈ ਹੋਵੇ। ਅੱਜ ਦਾ ਐਕਸਪ੍ਰੈਸ ਐਂਟਰੀ ਡਰਾਅ ਮਹੀਨੇ ਦਾ ਚੌਥਾ ਡਰਾਅ ਹੈ। ਇਸ ਤੋਂ ਪਹਿਲਾਂ ਇੱਕੀ ਜੁਲਾਈ ਨੂੰ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਡਰਾਅ, ਅੱਠ ਜੁਲਾਈ ਨੂੰ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਅਤੇ ਸੱਤ ਜੁਲਾਈ ਨੂੰ ਇੱਕ ਹੋਰ ਪੀਐਨਪੀ ਡਰਾਅ ਜਾਰੀ ਕਰ ਚੁੱਕੇ ਨੇ। ਦੱਸੀਏ, ਹੁਣ ਤੱਕ ਆਈਆਰਸੀਸੀ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਉਣੰਜਾ ਹਜ਼ਾਰ ਚਾਰ ਸੌ ਤਿੰਨ ਆਈਟੀਏ ਜਾਰੀ ਕੀਤੇ ਨੇ ਤੇ ਇਸ ਸਾਲ ਐਕਸਪ੍ਰੈਸ ਐਂਟਰੀ ਡਰਾਅ ਮੁੱਖ ਤੌਰ ਉੱਤੇ ਪੀਐਨਪੀ ਡਰਾਅ ਤੇ ਕੇਂਦਰਿਤ ਨੇ। ਬਾਕੀ ਐਕਸਪ੍ਰੈਸ ਐਂਟਰੀ ਆਈਟੀਏ ਸੀਬੀਸੀ ਉਮੀਦਵਾਰ, ਫ੍ਰੈਂਚ ਭਾਸ਼ਾ ਮੁਹਾਰਤ ਵਾਲੇ ਉਮੀਦਵਾਰਾਂ ਅਤੇ ਐਕਸਪ੍ਰੈਸ ਐਂਟਰੀ ਤਰਜੀਹ ਕੀਤੇ ਸ਼੍ਰੇਣੀਆਂ ਦੇ ਵਿੱਚ ਸ਼ਾਮਲ ਉਮੀਦਵਾਰਾਂ ਨੂੰ ਸਮਰਪਿਤ ਨੇ। ਤੇ ਹਾਲ ਹੀ ਦੇ ਵਿੱਚ ਐਕਸਪ੍ਰੈਸ ਐਂਟਰੀ ਸਿਸਟਮ ਨੇ ਹਰ ਦੋ ਹਫ਼ਤਿਆਂ ਵਿੱਚ ਆਯੋਜਿਤ ਕੀਤੇ ਜਾਣ ਵਾਲੇ ਪੀਐਨਪੀ ਅਤੇ ਸੀਈਸੀ ਡਰਾਅ ਦੇ ਪੈਟਰਨ ਦੀ ਪਾਲਣਾ ਕੀਤੀ ਹੈ, ਜਿਸ ਨੂੰ ਵਿਭਾਗ ਨੇ ਦਸ ਜੂਨ ਤੋਂ ਬਣਾਈ ਰੱਖਿਆ ਹੈ। ਦਰਅਸਲ ਪੰਜ ਸੌ ਤੋਂ ਘੱਟ ਸੀਆਰਐਸ ਸਕੋਰ ਵਾਲੇ ਉਮੀਦਵਾਰਾਂ ਦੇ ਲਈ ਐਕਸਪ੍ਰੈਸ ਐਂਟਰੀ ਅਧੀਨ ਸ਼੍ਰੇਣੀ ਆਧਾਰਿਤ ਚੋਣ ਪੀਆਰ ਦੇ ਲਈ ਇੱਕ ਮਹੱਤਵਪੂਰਨ ਮਾਰਗ ਪ੍ਰਦਾਨ ਕਰਦੀ ਹੈ ਤੇ ਯੋਗ ਹੋਣ ਦੇ ਲਈ ਉਮੀਦਵਾਰਾਂ ਦੇ ਕੋਲ ਘੱਟੋ-ਘੱਟ ਛੇ ਮਹੀਨਿਆਂ ਦਾ ਪੂਰਾ ਸਮਾਂ ਨਿਰੰਤਰ ਕੰਮ ਦਾ ਤਜਰਬਾ ਹੋਣਾ ਚਾਹੀਦਾ ਹੈ, ਜੋ ਕਿਸੇ ਇੱਕ ਕਿੱਤੇ ਦੇ ਵਿੱਚ ਆਉਂਦਾ ਹੈ ਜੋ ਨਿਰਧਾਰਿਤ ਕਿੱਤਾ ਮੁਖੀ ਸ਼੍ਰੇਣੀਆਂ ਵਿੱਚੋਂ ਇੱਕ ਦੇ ਅਧੀਨ ਆਉਂਦਾ ਹੈ। ਇਹ ਕੰਮ ਦਾ ਤਜਰਬਾ ਕੈਨੇਡਾ ਦੇ ਅੰਦਰ ਜਾਂ ਬਾਹਰ ਪ੍ਰਾਪਤ ਕੀਤਾ ਜਾ ਸਕਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।